ਇੱਕ ਦੋ ਥਾਈਂ ਵਿਖਾ ਲਿਆ ਤੇ ਉਹਨਾਂ ਆਖਿਆ ਲੱਤ ਕੱਟਣੀ ਪੈਣੀ ਆ।
ਚਲੋ ਅਸੀਂ ਬਹੁਤ ਵੱਡਾ ਚੈਲੰਜ ਹੈ ਕਿ ਇਹੋ ਜਿਹੀਆਂ ਲੱਤਾਂ ਆਮ ਤੌਰ ਤੇ ਕੱਟਣੀਆਂ ਹੀ ਪੈਂਦੀਆਂ ਨੇ, ਬਟ ਫਿਰ ਵੀ ਅਸੀਂ ਇਹਨੂੰ ਨਾ ਕੱਟਣ ਦਾ ਇੱਕ ਚੈਲੰਜ ਲਿਆ ਔਰ ਤਕਰੀਬਨ ਛੇ ਤੋਂ ਸੱਤ ਘੰਟੇ ਆਪਰੇਸ਼ਨ ਚੱਲਿਆ ਇਹਦਾ। ਪਹਿਲਾਂ ਅਸੀਂ ਖੂਨ ਦੀਆਂ ਨਾੜੀਆਂ ਦਾ ਜੋੜ ਬਣਾਇਆ, ਉਹਨਾਂ ਨੂੰ ਜੋੜਿਆ। ਉਸ ਤੋਂ ਬਾਅਦ ਜਿਹੜੀਆਂ ਵੀ ਤੁਹਾਡੀਆਂ ਟੈਂਡਨਸ ਨੇ, ਜਿਹੜੇ ਧਾਗੇ ਹੁੰਦੇ ਪੈਰਾਂ ਦੀ ਉਂਗਲਾਂ ਚਲਾਉਂਦੇ ਆ, ਉਹ ਉਹ ਜੋੜੀਆਂ। ਉਸ ਤੋਂ ਬਾਅਦ ਫਿਰ ਹੱਡੀ ਦਾ ਅਸੀਂ ਰਸ਼ੀਅਨ ਟੈਕਨੀਕ ਦੇ ਨਾਲ, ਇਲੀਜ਼ਾਰੋ ਟੈਕਨੀਕ ਦੇ ਨਾਲ ਇਹਨਾਂ ਦੀ ਹੱਡੀ ਫਿਕਸ ਕੀਤੀ, ਪੈਰਾਂ ਦੀ ਵੀ, ਗਿੱਟੇ ਦੀ ਵੀ ਤੇ ਲੱਤ ਦੀ ਵੀ।
ਜੀ। ਇੱਕ ਵਿਅਕਤੀ ਜਿਸ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਉਸ ਐਕਸੀਡੈਂਟ ਦੇ ਵਿੱਚ ਉਸ ਦੀ ਲੱਤ ਇੱਕਦਮ ਚਕਨਾਚੂਰ ਹੋ ਗਈ, ਪੂਰੀ ਤਰ੍ਹਾਂ ਕੁਚਲੀ ਗਈ ਤੇ ਇੱਥੋਂ ਤੱਕ ਨੌਬਤ ਆ ਗਈ ਕਿ ਉਸ ਦੀ ਲੱਤ ਕੱਟਣ ਤੱਕ ਵੀ ਗੱਲ ਪਹੁੰਚੀ। ਪਰ ਉਸ ਤੋਂ ਬਾਅਦ ਉਹ ਡਾਕਟਰ ਦੀਪਕ ਸਹੋਤਰਾ ਦੇ ਸੰਪਰਕ ਵਿੱਚ ਆਏ, ਜਿੱਥੇ ਉਹਨਾਂ ਦਾ ਬਹੁਤ ਹੀ ਵਧੀਆ ਤਰ੍ਹਾਂ ਇਲਾਜ ਕੀਤਾ ਗਿਆ। ਤੇ ਉਸੇ ਗੱਲਬਾਤ ਕਰਦੇ ਹਾਂ ਮਰੀਜ਼ ਨਾਲ ਕਿ ਕੀ ਹੋਇਆ ਸੀ ਉਹਨਾਂ ਦੇ ਨਾਲ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਇਲਾਜ ਦੀ- ਅ, ਡਾਕਟਰ ਦੀਪਕ ਸਹੋਤਰਾ ਦੇ ਹਸਪਤਾਲ ਦੇ ਵਿੱਚ ਕੀਤਾ ਗਿਆ। ਹਾਂਜੀ ਭਾਜੀ, ਦੱਸ ਦਿਓ ਕੀ ਗੱਲ ਹੋਈ ਸੀ?
ਹਾਂਜੀ, ਅਸੀਂ ਅਮ, ਪਿੰਡੋਂ ਆਪਣੇ ਕੰਮ ਤੇ ਜਾਣ ਡਏ ਹਾਂ, ਸਾਡਾ ਅਚਾਨਕ ਰੋਡ ਐਕਸੀਡੈਂਟ ਹੋ ਗਿਆ ਤੇ ਬਲੈਰੋ ਗੱਡੀ ਵਾਲਾ ਸਾਡੇ ਨਾਲ ਵੱਜਾ ਤੇ ਬਹੁਤ ਜ਼ਿਆਦਾ ਲੱਤ ਜਿਹੜੀ ਟੁੱਟ ਗਈ ਤਿੰਨਾਂ ਚੌਵਾਂ ਥਾਵਾਂ ਤੋਂ ਕਾਫੀ। ਅਸੀਂ ਇੱਕ ਦੋ ਥਾਈਂ ਵਿਖਾ ਲਿਆ ਤੇ ਉਹਨਾਂ ਆਖਿਆ ਲੱਤ ਕੱਟਣੀ ਪੈਣੀ ਆ। ਇਹ ਸਾਨੂੰ ਫਿਰ ਅਹ, ਡਾਕਟਰ ਦੀਪਕ ਸਹੋਤਰਾ ਨੇ ਇਹ ਸਾਨੂੰ ਦੱਸ ਪਈ, ਸਾਡੇ ਪਾਸਟਰ ਜੀ ਇੱਥੇ ਆਉਂਦੇ ਸੀ, ਉਹਨਾਂ ਨੂੰ ਆਖਿਆ ਵੀ ਤੁਸੀਂ ਇੱਥੇ ਲੈ ਕੇ ਆਓ, ਕੋਈ ਲੱਤ ਕੱਟਣ ਦੀ ਲੋੜ ਨਹੀਂ ਹੈ। ਡਾਕਟਰ ਬਹੁਤ ਚੰਗੇ ਨੇ ਤੇ ਬਹੁਤ ਮਦਦ ਕਰਦੇ ਨੇ, ਬਹੁਤ ਚੰਗੇ ਤਰੀਕੇ ਨਾਲ ਇਲਾਜ ਕਰਦੇ ਨੇ। ਤੇ ਸਾਨੂੰ ਪਤਾ ਲੱਗਾ ਅਸੀਂ ਇਸ ਜਗ੍ਹਾ ਤੇ ਆਏ ਤੇ ਸਾਡੀ ਲੱਤ ਹੁਣ ਕਾਫੀ ਠੀਕ ਹੈ ਅੱਗੇ ਨਾਲੋਂ। ਖੁਦਾ ਦਾ ਧੰਨਵਾਦ ਕਰਦੇ ਤੇ ਡਾਕਟਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਹਨਾਂ ਨੂੰ ਪਰਮੇਸ਼ਰ ਨੇ ਸਮਝ ਦਿੱਤੀ ਤੇ ਇਹਨਾਂ ਸਾਡਾ ਇਲਾਜ ਕੀਤਾ। ਪਰਮੇਸ਼ਰ ਦਾ ਤੇ ਇਨ ਡਾਕਟਰ ਦਾ ਵੀ ਧੰਨਵਾਦ।
ਜਿਵੇਂ ਕਿ ਪੇਸ਼ੈਂਟ ਨੇ ਦੱਸਿਆ ਕਿ ਜਦੋਂ ਡਾਕਟਰ ਦੀਪਕ ਸਹੋਤਰਾ ਦੇ ਉਹ ਸੰਪਰਕ ਵਿੱਚ ਆਏ ਤਾਂ ਉਹਨਾਂ ਨੂੰ ਇੱਕ ਉਮੀਦ ਦਿਖਾਈ ਦਿੱਤੀ ਤੇ ਇੱਥੇ ਉਹਨਾਂ ਉਹਨਾਂ ਦਾ ਇਲਾਜ ਬੜਾ ਬੜਾ ਵਧੀਆ ਤਰ੍ਹਾਂ ਕੀਤਾ ਗਿਆ ਤੇ ਜਿਹੜਾ ਡਰ ਸੀਗਾ ਉਹਨਾਂ ਦੀ ਲੱਤ ਕੱਟਣ ਦਾ, ਉਹ ਵੀ ਦੂਰ ਹੋ ਗਿਆ। ਤੇ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਕਿ ਅ, ਕਿਸ ਟੈਕਨੀਕ ਦੇ ਨਾਲ ਇਸ ਪੇਸ਼ੈਂਟ ਦਾ ਇਲਾਜ ਕੀਤਾ ਗਿਆ ਤੇ ਅ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ। ਹਾਂਜੀ ਸਰ, ਦੱਸ ਦਿਓ।
ਇਹ ਪੇਸ਼ੈਂਟ ਸਾਡੇ ਕੋਲ ਪਰਸੋਂ ਆਇਆ ਸੀ ਔਰ ਇਹਨਾਂ ਦੀ ਅਹ, ਤਕਰੀਬਨ ਉਮਰ ਪੈਂਹਠ ਸਾਲ ਦੇ ਕਰੀਬ ਹੈ ਔਰ ਇਹਨਾਂ ਦਾ ਰੋਡ ਸਾਈਡ ਐਕਸੀਡੈਂਟ ਹੋਇਆ ਸੀਗਾ ਗੱਡੀ ਦੇ ਨਾਲ, ਇਹ ਮੋਟਰਸਾਈਕਲ ਤੇ ਜਾ ਰਹੇ ਸੀ।
ਜੀ।
ਔਰ ਜਦੋਂ ਮੇਰੇ ਕੋਲ ਰਿਸੀਵ ਹੋਇਆ ਪੇਸ਼ੈਂਟ ਦੁਪਹਿਰ ਦੇ ਟਾਈਮ, ਤਾਂ ਫਿਰ ਮੈਂ ਇਹਦਾ ਪਹਿਲਾਂ ਮੁਆਇਨਾ ਕਰਕੇ ਦੇਖਿਆ ਤੇ ਲੱਤ ਮਿਡਲ ਤਿੰਨ ਚਾਰ ਜਗ੍ਹਾ ਤੋਂ ਫ੍ਰੈਕਚਰ ਸੀਗੀ, ਗਿੱਟੇ ਤੋਂ ਫ੍ਰੈਕਚਰ ਸੀ, ਪੈਰ ਵੀ ਫ੍ਰੈਕਚਰ ਸੀਗਾ ਔਰ ਬਿਲਕੁਲ ਚਕਨਾਚੂਰ ਹੋਇਆ ਪਿਆ ਸੀ, ਖੁੱਲ੍ਹ- ਖੁੱਲ੍ਹੀ ਪਈ ਸੀ ਲੱਤ ਔਰ ਸਰਕੂਲੇਸ਼ਨ ਵੀ ਕੋਈ ਨਹੀਂ ਸੀਗਾ।
ਅ, ਪੈਰ ਦੇ ਵਿੱਚ ਅਸੀਂ ਅ, ਮੁੱਢਲੀ ਜਿਹੜਾ ਮੁਆਇਨਾ ਕੀਤਾ, ਉਹਦੇ ਵਿੱਚ ਕੋਈ ਬਲੱਡ ਦਾ ਸਰਕੂਲੇਸ਼ਨ ਨਹੀਂ ਆ ਰਿਹਾ ਸੀ।
ਹੂੰ।
ਸੋ ਇਹ ਸਾਰਾ ਕੁਝ ਵੇਖਦੇ ਹੋਏ ਚਲੋ ਅਸੀਂ, ਬਹੁਤ ਵੱਡਾ ਚੈਲੰਜ ਹੈ ਕਿ ਇਹੋ ਜਿਹੀਆਂ ਲੱਤਾਂ ਆਮ ਤੌਰ ਤੇ ਕੱਟਣੀਆਂ ਹੀ ਪੈਂਦੀਆਂ ਨੇ, ਬਟ ਫਿਰ ਵੀ ਅਸੀਂ ਇਹਨੂੰ ਨਾ ਕੱਟਣ ਦਾ ਇੱਕ ਚੈਲੰਜ ਲਿਆ ਔਰ ਤਕਰੀਬਨ ਛੇ ਤੋਂ ਸੱਤ ਘੰਟੇ ਆਪਰੇਸ਼ਨ ਚੱਲਿਆ ਇਹਦਾ। ਪਹਿਲਾਂ ਅਸੀਂ ਖੂਨ ਦੀਆਂ ਨਾੜੀਆਂ ਦਾ ਜੋੜ ਬਣਾਇਆ, ਉਹਨਾਂ ਨੂੰ ਜੋੜਿਆ। ਉਸ ਤੋਂ ਬਾਅਦ ਜਿਹੜੀਆਂ ਵੀ ਤੁਹਾਡੀਆਂ ਟੈਂਡਨਸ ਨੇ, ਜਿਹੜੇ ਧਾਗੇ ਹੁੰਦੇ ਪੈਰਾਂ ਦੀ ਉਂਗਲਾਂ ਚਲਾਉਂਦੇ ਆ, ਉਹ ਉਹ ਜੋੜੀਆਂ। ਉਸ ਤੋਂ ਬਾਅਦ ਫਿਰ ਹੱਡੀ ਦਾ ਅਸੀਂ ਰਸ਼ੀਅਨ ਟੈਕਨੀਕ ਦੇ ਨਾਲ, ਇਲੀਜ਼ਾਰੋ ਟੈਕਨੀਕ ਦੇ ਨਾਲ ਇਹਨਾਂ ਦੀ ਹੱਡੀ ਫਿਕਸ ਕੀਤੀ, ਪੈਰਾਂ ਦੀ ਵੀ, ਗਿੱਟੇ ਦੀ ਵੀ ਤੇ ਲੱਤ ਦੀ ਵੀ।
ਜੀ, ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਇਹ ਰਸ਼ੀਅਨ ਟੈਕਨੀਕ ਹੈ, ਜੋ ਦੱਸਿਆ ਡਾਕਟਰ ਸਾਹਿਬ ਨੇ ਕਿ ਜਿਸ ਟੈਕਨੀਕ ਦੇ ਨਾਲ ਪੇਸ਼ੈਂਟ ਦਾ ਆਪਰੇਸ਼ਨ ਹੋਇਆ। ਤੇ ਕਦੋਂ ਤੱਕ ਇਹਨਾਂ ਨੂੰ ਡਿਸਚਾਰਜ ਮਿਲ ਜਾਏਗਾ, ਕਦੋਂ ਤੱਕ ਠੀਕ ਹੋ ਜਾਣਗੇ, ਕਿੰਨਾ ਟਾਈਮ ਲੱਗੇਗਾ ਹੋਰ?
ਇਹਨਾਂ ਨੂੰ ਤਕਰੀਬਨ ਅ, ਅਜੇ ਇੱਕ ਦੋ ਸਰਜਰੀ ਦੀ ਲੋੜ ਹੋਰ ਪੈ ਸਕਦੀ ਆ, ਬਟ ਉਹ ਟਾਈਮ ਹੀ ਦੱਸੇਗਾ ਵੀ ਇਹਨਾਂ ਨੂੰ ਪੈਣੀ ਆ ਕਿ ਨਹੀਂ ਪੈਣੀ। ਬਾਕੀ ਇਹ ਚੱਲਣ ਫਿਰਨ ਵਾਸਤੇ ਤਾਂ ਹੁਣ ਵੀ ਇਹ ਚੱਲ ਚੱਲ ਫਿਰ ਸਕਦੇ, ਪਰ ਇਹਦੇ ਵਿੱਚ ਪ੍ਰੋਪਰ ਠੀਕ ਹੋਣ ਨੂੰ ਦੋ ਤੋਂ ਤਿੰਨ ਮਹੀਨੇ ਲੱਗਣਗੇ ਠੀਕ ਹੋਣ ਨੂੰ। ਸੋ ਹੁਣ ਫਿਲਹਾਲ ਇਹਨਾਂ ਦੀ ਅੱਜ ਫਸਟ ਡਰੈਸਿੰਗ ਕੀਤੀ ਆ, ਉਹਦੇ ਵਿੱਚ ਸਰਕੂਲੇਸ਼ਨ ਵੀ ਇਹਨਾਂ ਦੀ ਪ੍ਰੋਪਰ ਚੱਲ ਰਹੀ ਹੈ, ਪੈਰਾਂ ਦੀ ਉਂਗਲਾਂ ਦੀ ਮੂਵਮੈਂਟ ਵੀ ਚੱਲ ਰਹੀ ਹੈ ਔਰ ਜਿਹੜਾ ਕਾਲਾ ਪੈਣ ਦਾ ਡਰ ਹੁੰਦਾ, ਉਹ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿ- ਵਿੱਚ ਅ, ਪਤਾ ਲੱਗ ਜਾਂਦਾ। ਬਟ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਪੈਰਾਂ ਦੀ ਉਂਗਲਾਂ ਵੀ ਚੱਲਦੀਆਂ ਨੇ ਔਰ ਖੂਨ ਦਾ ਸਰਕੂਲੇਸ਼ਨ ਵੀ ਪ੍ਰੋਪਰ ਹੈ ਔਰ ਆਊਟ ਆਫ ਡੇਂਜਰ ਹੈ ਕਿ ਪੈਰ ਬਚ ਜਾਏਗਾ ਹੁਣ।
ਠੀਕ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡਾਕਟਰ ਦੀਪਕ ਸਹੋਤਰਾ ਨੇ ਆਪਣੀ ਕਾਬਲੀਅਤ ਦੇ ਸਦਕੇ ਇਸ ਪੇਸ਼ੈਂਟ ਦਾ ਜਿਹੜਾ ਇਲਾਜ ਕੀਤਾ, ਜੋ ਕਿ ਅ, ਕਰੀਬ ਸੱਤ ਘੰਟੇ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਤੇ ਉਸ ਤੋਂ ਬਾਅਦ ਹੁਣ ਇਹ ਇੱਕਦਮ ਸਟੇਬਲ ਥੋੜਾ ਫੀਲ ਕਰ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਦੀਆਂ ਦੋ ਸਰਜਰੀਜ਼ ਹੋਰ ਹੋਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਪੇਸ਼ੈਂਟ ਜਲਦੀ ਹੀ ਤੰਦਰੁਸਤ ਹੋ ਕੇ ਇੱਥੋਂ ਡਿਸਚਾਰਜ ਹੋਵੇਗਾ।
ਹੋਰ ਖਬਰਾਂ ਲਈ ਹੁਣੇ ਹੀ ਸਬਸਕ੍ਰਾਈਬ ਕਰੋ YouTube channel Peak Punjab.